ਰੋਸ਼ਨ ਪ੍ਰਿੰਸ ਅਤੇ ਸੋਨਾਲੀ ਡੋਗਰਾ ਨੇ ਗੁਰਾਇਆਂ ਦੇ ਸੈਂਤੀਵੇਂ ਵਿਸ਼ਾਲ ਭਗਵਤੀ ਜਾਗਰਣ 'ਚ ਆਪਣੀਆਂ ਭੇਟਾਂ ਰਾਹੀਂ ਸੰਗਤਾਂ ਨੂੰ ਲਾਇਆ ਝੂਮਣ। ਗੁਰਾਇਆ ਜਗਰਾਤਾ ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਏ ਗਏ ਸੈਂਤੀਵੇਂ ਵਿਸ਼ਾਲ ਭਗਵਤੀ ਜਾਗਰਣ 'ਚ ਰੋਸ਼ਨ ਪ੍ਰਿੰਸ, ਸੋਨਾਲੀ ਡੋਗਰਾ ਨੇ ਆਪਣੀਆਂ ਭੇਟਾਂ ਰਾਹੀਂ ਸੰਗਤਾਂ ਨੂੰ ਝੂਮਣ ਲਾ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਾਇਆ ਜਗਰਾਤਾ ਕਮੇਟੀ ਦੇ ਪ੍ਰਧਾਨ ਧਰਮਵੀਰ ਬਿੱਲੂ ਨੇ ਦੱਸਿਆ ਕਿ ਹਰ ਸਾਲ ਇਹ ਜਾਗਰਣ ਦਾਣਾ ਮੰਡੀ ਗੁਰਾਇਆ ਵਿਖੇ ਕਰਵਾਇਆ ਜਾਂਦਾ ਸੀ, ਪਰ ਇਸ ਵਾਰ ਝੋਨੇ ਦੀ ਫਸਲ ਕਾਰਨ ਮੰਡੀ ਵਿੱਚ ਫਸਲ ਪਈ ਹੋਣ ਕਾਰਨ ਇਸ ਵਾਰ ਇਹ ਜਾਗਰਣ ਜੀਐਨਏ ਦੀ back side football ground Guru Nanakpura ਮੁਹੱਲਾ ਵਿੱਚ ਕਰਵਾਇਆ ਗਿਆ। ਇਸ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਰੋਸ਼ਨ ਪ੍ਰਿੰਸ, ਸੋਨਾਲੀ ਡੋਗਰਾ ਜੰਮੂ ਵਾਲੇ, ਸਿਕੰਦਰ ਬਾਦਸ਼ਾਹ ਜਲੰਧਰ ਵਾਲੇ, ਪੰਡਤ ਡੀ ਆਰ ਗੌਤਮ ਸ਼ਾਸਤਰੀ ਨੇ ਆਪਣੀ ਹਾਜ਼ਰੀ ਲਗਵਾਈ। ਇਸ ਜਾਗਰਣ ਦੇ ਮੁੱਖ ਮਹਿਮਾਨ ਸਰਦਾਰ ਇੰਦਰਪਾਲ ਸਿੰਘ ਸੱਬਰਵਾਲ ਆਪਣੇ ਪਰਿਵਾਰ ਨਾਲ ਪਹੁੰਚੇ, ਜਿਨ੍ਹਾਂ ਨੇ ਜਾਗਰਣ ਦੀ ਪੂਜਾ ਕੀਤੀ। ਮਹਾਮਾਈ ਦੀ ਪਵਿੱਤਰ ਜੋਤ ਜਵਾਲਾ ਜੀ ਤੋਂ ਲਿਆਂਦੀ ਗਈ, ਜੋ ਗੁਰਾਇਆ ਦਾਣਾ ਮੰਡੀ ਦੇ ਗੇਟ ਤੋਂ ਸ਼ੋਭਾ ਯਾਤਰਾ ਦੇ ਰੂਪ ਵਿੱਚ ਪੰਡਾਲ ਵਿੱਚ ਲਿਆਂਦੀ ਗਈ। ਜਾਗਰਣ ਵਿੱਚ ਫਿਲੌਰ ਤੋਂ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੋਂ ਇਲਾਵਾ ਵੱਖ-ਵੱਖ ਜਾਗਰਣ ਕਮੇਟੀਆਂ, ਹਿੰਦੂ ਸੰਗਠਨਾਂ, ਐਨਆਰਆਈ ਵੀਰਾਂ ਨੇ ਆਪਣੀ ਹਾਜ਼ਰੀ ਲਗਵਾਈ। ਜਗਰਾਤਾ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ, ਕਲਾਕਾਰਾਂ, ਜਾਗਰਣ 'ਚ ਸਹਿਯੋਗ ਦੇਣ ਵਾਲੀਆਂ ਲੰਗਰ ਕਮੇਟੀਆਂ, ਇਲਾਕਾ ਨਿਵਾਸੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸੁਰੇਸ਼ ਜਸਰਾਏ, ਧਰਮਵੀਰ ਬਿੱਲੂ, ਅਸ਼ੋਕ ਪਾਂਡੇ, ਅਨਿਲ ਜੋਸ਼ੀ, ਬੂਟਾ ਸਿੰਘ ਬਾੜਾ, ਪੰਕਜ ਰਾਏ, ਸੈਂਟ ਜਸਰਾਏ, ਅਸ਼ੋਕ ਬਬਲੀ, ਨਿੱਕਾ, ਡਾਕਟਰ ਜਗਤਾਰ, ਗੁਰਮੇਸ਼ ਗਾਬਾ ਹਾਜ਼ਰ ਸਨ।
ਸ਼੍ਰੀ ਗੁਰੂ ਚਰਨ ਸਰੋਜ ਰਜ, ਨਿਜ ਮਨ ਮੁਕਰ ਸੁਧਾਰ। ਵਰਨਉ ਰਘੁਬਰ ਬਿਮਲ ਜਸ, ਜੋ ਦਾਇਕ ਫਲ ਚਾਰ। ਸਿਆਵਰ ਸਿਆਵਰ ਬੁੱਧੀਹੀਨ ਤਨ ਜਾਣਿਕੇ, ਸੁਮਿਰੋ ਪਵਨ ਕੁਮਾਰ। ਬਲ ਬੁੱਧੀ ਵਿਦਿਆ ਦੇਹੁ ਮੋਹਿ, ਹਰਹੁ ਕਲੇਸ਼ ਵਿਕਾਰ। ਸਿਆਵਰ ਹੁਣ ਮਿਊਜ਼ਿਕ ਘੱਟ ਰੱਖਿਓ, ਉਹਨਾਂ ਦੀ ਆਵਾਜ਼ ਨਾਲ। ਜੈ ਹਨੂਮਾਨ ਗਿਆਨ ਗੁਣ ਸਾਗਰ, ਰਾਮਦੂਤ ਅਤੁਲਿਤ ਬਲ ਧਾਮ, ਮਹਾਬੀਰ ਵਿਕਰਮ ਬਜਰੰਗੀ, ਕੰਚਨ ਬਰਨ ਬਿਰਾਜ ਸੁਬੇਸਾ, ਹਾਥ ਵਜਰ ਧਵਜਾ ਬਿਰਾਜੇ, ਸ਼ੰਕਰ ਸੁਵਨ ਕੇਸਰੀ ਨੰਦਨ, ਵਿਦਿਆਵਾਨ ਗੁਣੀ ਅਤਿ ਚਾਤੁਰ, ਪ੍ਰਭੂ ਚਰਿਤ ਸੁਨਿਬੇ ਕੋ ਰਸੀਆ, ਰਾਮ ਲਖਨ ਸੀਤਾ ਮਨ ਬਸੀਆ। ਸਿਆਵਰ ਤੇ ਤਾਈਓ ਭਗਤ ਪਿਆਰੇ, ਭਗਤ ਪਿਆਰੇ ਕਹਿੰਦੇ ਨੇ, ਕੀ ਕਹਿੰਦੇ ਨੇ? ਤਾੜੀ ਵਜਾਓ। ਹਾਂ, ਕੀ ਕਹਿੰਦੇ ਨੇ? ਆਪਣੇ ਇਸ ਕੀਰਤਨ ਮੇ, ਆਪਣੇ ਜਗਰਾਤੇ ਤੇ ਮਈਆ ਜੀ ਤੁਸੀਂ ਆਪ ਪਧਾਰੋ ਜੀ। ਆਪਣੇ ਜਗਰਾਤੇ ਤੇ ਤੁਹਾਡੀ ਹਾਜ਼ਰੀ ਲਵਾਉਂਗਾ, ਹਰ ਲਾਈਨ ਦੇ ਮਗਰ ਤੁਸੀਂ ਆਪ ਕਹਿਣਾ, ਤੇਰਾ ਭਜਨ ਕਰੂੰਗਾ ਮਾਂ, ਮੈਂ ਤੇਰੀ ਚੌਂਕੀ ਭਰੂੰਗਾ ਮਾਂ। ਭਵਾਨੀ ਅੰਬੇ ਮਾਂ ਤੂੰ ਆਦਿ ਭਵਾਨੀ, ਤੂੰ ਜਗ ਜਨਨੀ ਜਗਦੰਬੇ ਮਾਂ, ਤੂੰ ਜਗ ਜਨਨੀ, ਕਰੋ ਪੂਰੇ ਕਾਜ।
ਮਸਤ ਮਲੰਗ ਸ਼ਿਵ ਬੋਲਿਆ, ਮਸਤੀ ਦਾ ਰੰਗ ਤੂੰ ਚੜਾਈ ਜਾ।
ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਡਮਰੂ ਵਜਾਈ ਜਾ।
ਮਸਤ ਮਲੰਗ ਸ਼ਿਵ ਬੋਲਿਆ, ਮਸਤੀ ਦੇ ਡਮਰੂ ਵਜਾਈ ਜਾ।
ਮਸਤ ਮਲੰਗ ਸ਼ਿਵ ਭੋਲਿਆ, ਮਸਤੀ ਦਾ ਡਮਰੂ ਵਜਾਈ ਜਾ।
ਉਹ ਨਸ਼ਾ ਨਾਮ ਦਾ ਪਿਲਾ ਕੇ ਸਾਨੂੰ ਮਸਤ ਬਣਾ ਕੇ, ਨਾਮ ਦਾ ਪਿਲਾ ਕੇ ਸਾਨੂੰ ਮਸਤ ਬਣਾ, ਅੱਜ ਮਸਤ ਚ ਡਮਰੂ ਵਜਾਈ ਜਾ। ਮਸਤ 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 ਮਲੰਗ ਸ਼ਿਵ ਬੋਲਿਆ।
ਬੋਲ ਸਾਚੇ ਦਰਬਾਰ ਕੀ।
ਜੈ। ਤੋ ਇਹ ਸੀ ਜੀ ਸਿਕੰਦਰ ਪਾਰਟੀ ਵੱਲੋਂ ਛੋਟਾ ਜਿਹਾ ਪ੍ਰੋਗਰਾਮ।
ਗੁਰਾਇਆ ਜਗਰਾਤਾ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮਧਾਮ ਨਾਲ ਸਮੁੱਚੇ ਇਲਾਕੇ ਤੋਂ ਅੱਜ ਆਈ ਸੰਗਤ ਇਸ ਜਗਰਾਤੇ ਵਿੱਚ ਮਾਤਾ ਦਾ ਆਸ਼ੀਰਵਾਦ ਲੈਣ ਆਏ ਹੋ ਤੁਸੀਂ। ਜ਼ਿਆਦਾ ਲੰਬੀ ਗੱਲ ਨਹੀਂ ਕਰਨੀ, ਕਿਉਂਕਿ ਕਲਾਕਾਰ ਵੀਰ ਜਦੋਂ ਸਟੇਜ ਤੇ ਪਰਫਾਰਮ ਕਰ ਰਹੇ ਹੁੰਦੇ, ਵਿੱਚ ਜਦੋਂ ਵਿਘਨ ਪੈ ਜਾਏ
ਵਾਹ ਜੀ ਵਾਹ,
ਤਾਂ ਇਹਨਾਂ ਦੇ ਫਿਰ ਸੁਰ ਔਖੇ ਲੱਗਦੇ। ਮੈਂ ਤਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਜਗਰਾਤੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਮਾਤਾ ਦੇ ਅੱਗੇ ਹੀ ਅਰਦਾਸ ਕਰਦਾ ਹਾਂ ਕਿ ਤੁਹਾਡਾ ਆਉਣ ਵਾਲਾ ਸਮਾਂ ਸਾਰਿਆਂ ਦਾ ਖੁਸ਼ੀਆਂ ਭਰਿਆ ਹੋਵੇ।
ਵਾਹ ਜੀ ਵਾਹ।
ਨਵਾਂ ਸਾਲ ਚੜ੍ਹਨਾ ਹੈ, ਤੁਸੀਂ ਸਾਰੇ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ। ਮਾਤਾ ਤੁਹਾਨੂੰ ਸਿਹਤ ਬਖਸ਼ੇ ਔਰ ਤੁਹਾਡਾ ਨਵਾਂ ਸਾਲ ਵੀ ਬਹੁਤ ਅੱਛਾ ਚੜ੍ਹੇ। ਇੰਨਾ ਹੀ ਕਹਿੰਦਾ ਹੋਇਆ ਪ੍ਰਬੰਧਕ ਕਮੇਟੀ ਦਾ, ਸਾਰੇ ਆਰਗੇਨਾਈਜ਼ਰਸ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਹਰ ਸਾਲ ਦੀ ਤਰ੍ਹਾਂ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ। ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ ਦੀ ਜੀ। ਅਸੀਂ ਸਾਰਾ ਜਾਗਰਣ ਕਮੇਟੀ ਨੇ ਜਿਹੜਾ ਮਹਾਮਾਈ ਦਾ ਜਾਗਰਣ ਤੇਈ ਨਵੰਬਰ ਸ਼ਨੀਵਾਰ ਨੂੰ ਰੱਖਿਆ ਸੀ, ਉਹ ਮਹਾਮਾਈ ਦੀ ਅਪਾਰ ਕਿਰਪਾ ਨਾਲ ਸੰਪੂਰਨ ਹੋਇਆ। ਅਸੀਂ ਸਾਰੀਆਂ ਵੱਖ-ਵੱਖ ਸੰਸਥਾਵਾਂ ਜੋ ਜਗਰਾਤੇ ਤੇ ਆਈਆਂ, ਉਹਦੇ ਨਾਲ ਹੀ ਪੁਲਿਸ ਪ੍ਰਸ਼ਾਸਨ, ਨਗਰ ਕੌਂਸਲਰ, ਐਸ ਡੀ ਐਮ ਸਾਹਿਬ, ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ, ਈ ਓ ਸਾਹਿਬ ਅਤੇ ਨਾਲ ਹੀ ਸਾਰੇ ਪੱਤਰਕਾਰ ਭਾਈਚਾਰੇ ਦਾ, ਸਾਰੇ ਸ਼ਹਿਰ ਵਾਸੀਆਂ ਦਾ ਔਰ ਜਿੰਨੇ ਵੀ ਐਨ ਆਰ ਆਈ ਵੀਰ ਜਿਨ੍ਹਾਂ ਨੇ ਸਹਿਯੋਗ ਦਿੱਤਾ, ਆੜ੍ਹਤੀ ਐਸੋਸੀਏਸ਼ਨ ਦਾ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਜਗਰਾਤੇ 'ਤੇ ਆਪਣੀ ਆਪਣੀ ਹਾਜ਼ਰੀ ਲਵਾਈ, ਆਪੋ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਈ। ਅਸੀਂ ਸਾਰੇ ਦਿਲੋਂ ਧੰਨਵਾਦੀ ਹਾਂ ਸਾਰੀਆਂ ਸੰਸਥਾਵਾਂ ਦੇ ਫੇਰ ਇੱਕ ਵਾਰੀ, ਅਤੇ ਸਾਰਿਆਂ ਨੇ ਮਹਾਮਾਈ ਆਪਣੀ ਕਿਰਪਾ ਕਰੇ, ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ। ਜੈ ਮਾਤਾ ਦੀ।
ਜਾਗਰਣ ਦਾ ਮੁੱਖ ਮਹਿਮਾਨ ਕੌਣ?
ਜਾਗਰਣ ਦੇ ਮੁੱਖ ਮਹਿਮਾਨ ਆਏ ਸੀ ਇੰਦਰਪਾਲ ਸੱਭਰਵਾਲ ਜੀ, ਉਹਨਾਂ ਨੇ ਆਪਣੀ ਹਾਜ਼ਰੀ ਲਵਾਈ ਸੀ, ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦੀ ਹਾਂ। ਅਤੇ ਨਾਲ ਹੀ ਜਿਹਨੇ ਰੋਸ਼ਨ ਪ੍ਰਿੰਸ ਜੀ, ਸੋਨਾਲੀ ਡੋਗਰਾ ਜੀ, ਮਹਿਬੂਬ ਸਿਕੰਦਰ ਜੀ, ਜਿਨ੍ਹਾਂ ਨੇ ਮਹਾਮਾਈ ਦਾ ਗੁਣਗਾਨ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਨੇ ਆਪਣਾ ਆਪਣਾ ਟਾਈਮ ਸਿਰ ਹਾਜ਼ਰੀ ਲਵਾਈ ਔਰ ਸਾਰੇ ਦਰਸ਼ਕ ਉਹਨਾਂ ਦਾ ਇੱਕ ਇੱਕ ਪੈਰ ਸਾਡੇ ਸਿਰ ਮੱਥੇ 'ਤੇ, ਜਿਨ੍ਹਾਂ ਨੇ ਦਰਬਾਰ 'ਚ ਆ ਕੇ ਮੱਥਾ ਟੇਕਿਆ, ਹਾਜ਼ਰੀ ਲਵਾਈ। ਜੈ ਮਾਤਾ ਦੀ। ਕਮੇਟੀਆਂ ਦੇ ਜਿੰਨੇ ਵੀ ਲੰਗਰ ਲਾਏ ਵੱਖ-ਵੱਖ ਸੰਸਥਾਵਾਂ ਨੇ, ਵੱਖ-ਵੱਖ ਦੁਕਾਨਦਾਰਾਂ ਨੇ, ਬੜਾ ਪਿੰਡ ਰੋਡ ਤੋਂ ਸਾਰੇ ਹੀ ਜੀ ਐਨ ਏ ਵੱਲ ਵੀ ਲੰਗਰ ਲੱਗੇ, ਪੰਡਾਲ 'ਚ ਵੀ ਲੰਗਰ ਲੱਗੇ, ਜਿਨ੍ਹਾਂ ਜਿਨ੍ਹਾਂ ਸੰਸਥਾਵਾਂ ਨੇ ਲੰਗਰ ਵੀ ਲਾਏ, ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦੀ ਹਾਂ। ਉਹਨਾਂ ਦਾ ਵੀ ਵਿਸ਼ੇਸ਼ ਸਹਿਯੋਗ ਰਿਹਾ ਸਾਡੇ ਨਾਲ। ਇੱਕ ਵਾਰੀ ਫੇਰ ਸ਼ਹਿਰ ਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ, ਸਾਰੇ ਪ੍ਰਸ਼ਾਸਨ ਦਾ, ਸਾਰੇ ਪੱਤਰਕਾਰ ਭਾਈਚਾਰੇ ਦਾ, ਹਰੇਕ ਦੁਕਾਨਦਾਰ ਦਾ ਅਸੀਂ ਬਹੁਤ ਦਿਲੋਂ ਧੰਨਵਾਦੀ ਹਾਂ। ਜੈ ਮਾਤਾ ਦੀ।